ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ ਜੀ? ਹੋਰ ਸਾਰਿਆਂ ਦੇ ਘਰ ਪਰਿਵਾਰ ਜਾਨਵਰ ਸੈੱਟ ਆ ਜੀ? ਲਓ ਜੀ, ਕਰਤੀ ਜੀ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ 7 ਵਜੇ। ਤੇ ਆਪਣਾ ਬੱਚਾ ਵਾ ਜਿਹੜਾ ਰਾਤ ਰਿਹਾ ਸੀ, ਆਹ ਫਿਰਦਾ। ਤੇ ਇੱਥੇ ਬੈਠਾ ਸੀ, ਇੱਥੋਂ ਜਦੋਂ ਕੋਠੇ ਤੇ ਆਇਆ ਤੇ ਉੱਡ ਗਿਆ, ਫਿਰਦਾ। ਤੇ ਕੱਢਦੇ ਆ ਬਈ ਅੱਜ ਕਬੂਤਰ ਆਪਾਂ, ਜਿਹੜੇ ਕੱਲ੍ਹ ਨਹੀਂ ਕੱਢੇ ਸੀ ਉਹ ਅੱਜ ਕੱਢ ਦਿੰਦੇ ਆ। ਤੇ ਦੱਸਦੇ ਆ ਅੱਜ ਕਿਹੜੇ ਕੱਢਣੇ ਆ। ਪਹਿਲਾਂ ਕੱਢਦੇ ਜੀ ਆਹ ਕਾਲੀ ਝਾਲਰ ਤੇ ਲਾਲ ਟੂਸੇ ਵਾਲਾ। ਜਾਨਵਰ ਚੈੱਕ ਕਰੋ ਜੀ ਪਹਿਲਾਂ ਤਾਂ। ਹੁਣ ਕੱਢਦੇ ਜੀ ਕਾਲਾ ਚੀਨਾ, ਦੋਨੇ ਕੱਸਾਂ 'ਚ ਲਾਲ ਲਕੀਰਾਂ ਇਹਦੇ। ਇੱਕ ਕੱਢਦੇ ਆ ਜੀ ਆਹ, ਤੇ ਇਹਦੇ ਵੀ ਲਕੀਰਾਂ ਆਈਆਂ ਮਾਰੀਆਂ ਕਾਲੀ ਤੇ ਲਾਲ। ਛੱਡਤਾ ਜੀ ਉਹ ਵੀ। ਤੇ ਇੱਕ ਕੱਢਦੇ ਜੀ ਰੱਤਾ, ਲਾਲ ਟੋਰੀ ਤੇ ਕਾਲਾ ਟੂਸਾ। ਇੱਕ ਕੱਢਦੇ ਜੀ ਇਹ ਚਿੱਟੀਆਂ ਦਾ ਦੋਨੇ ਟੂਸਿਆਂ ਵਾਲਾ। ਇਹ ਕੱਲ੍ਹ ਵੀ ਕੱਢਿਆ ਸੀ, ਕੱਲ੍ਹ ਘੰਟਾ ਡੇਢ ਘੰਟਾ ਹੀ ਉੱਡਿਆ, ਅੱਜ ਫੇਰ ਛੱਡ ਦਿੰਦੇ ਇਹਨੂੰ। ਇੱਕ ਛੱਡ ਦਈਏ ਬਈ ਕਬੂਤਰੀ, ਚਿੱਟੀਆਂ ਅੱਖਾਂ ਦੀ ਹੈ, ਲਾਲ ਬਗਲ ਤੇ ਕਾਲਾ ਟੂਸਾ। ਛੱਡ ਤੇ ਜੀ ਅੱਜ। ਬਸ ਅੱਜ ਚਾਰ ਪੰਜ ਕਬੂਤਰ ਕੱਢੇ ਆ ਤੇ ਇੱਕ ਕਬੂਤਰੀ ਕੱਢਤੀ। ਸ਼ਾਇਦ ਤਿੰਨ ਚਾਰ ਕਬੂਤਰ ਜਾਂ ਇੱਕ ਕਬੂਤਰੀ ਆ, ਪੰਜ ਕਬੂਤਰ ਕੱਢੇ ਸਾਰੇ। ਆ ਛੱਡ ਤੇ। ਆ ਜਾਂਦੇ ਦੋ ਤੇ ਦੂਜੇ ਉੱਚੇ ਉੱਠ ਗਏ ਆ, ਆਹ ਜਾਂਦੇ ਦੋ। ਤੇ ਪੰਜਵਾਂ ਕਿੱਥੇ ਆ? ਪੰਜਵਾਂ ਵੀ ਵਿਖਾ ਦਿੰਦੇ ਆ। ਪੰਜ ਨਹੀਂ, ਛੇ ਆ, ਪਰ ਇੱਕ ਰੱਤਾ ਕੱਢਿਆ ਸੀ। ਹਾਂ, ਛੇ ਕਬੂਤਰ ਸਾਰੇ। ਆਹ ਜਾਂਦਾ ਲਕੀਰਾਂ ਵਾਲਾ, ਆਹ ਜਾਂਦਾ। ਰੱਤਾ ਉਹ ਫਿਰਦਾ। ਤੇ ਲਾ ਦਈਏ ਬਈ, ਖੜ੍ਹੀ ਕਰ ਦਈਏ ਛਤਰੀ ਵੀ।
ਛਤਰੀ ਕਰਤੀ ਜੀ ਖੜ੍ਹੀ ਤੇ ਇਹਦੇ ਉੱਤੇ ਹੁਣ ਆਪਾਂ ਬਹਾਉਂਦੇ ਬੱਚੇ ਤੇ ਬੱਚੇ ਕੱਢਦੇ ਆ ਖੁੱਡੇ ਦੇ ਵਿੱਚੋਂ ਬਾਹਰ। ਪਹਿਲਾਂ ਬਹਾਉਂਦੇ ਬਈ ਸ਼ਾਹ ਅੱਖਾ, ਇਹਦੇ ਰੰਗ ਲਾਤਾ ਲਾਲ ਢਿੱਡ ਤੇ ਲਾਲ ਬਗਲ। ਤੇ ਇਹਨੂੰ ਛਤਰੀ ਨੂੰ ਥੱਲੇ ਲਾਹ ਕੇ ਫੇਰ ਥੱਲੇ ਉੱਤੇ ਬਹਾਵਾਂਗੇ, ਇਹਨੇ ਸਿੱਧਾ ਜਾਣਾ ਨੀਗਾ। ਲਓ ਵੀ ਛੱਡਣ ਲੱਗੇ ਆ ਬੱਚੇ ਨੂੰ। ਉਹ ਚੱਕ, ਉਹ ਮਾਰ ਗਿਆ ਸਾਲ। ਵੱਡਾ ਹੋਇਆ ਵਾ, ਹੋਰ ਨਾ ਉੱਡ ਹੀ ਜਾਵੇ। ਪਹਿਲਾਂ ਦੂਜਿਆਂ ਨੂੰ ਬਹਾਉਣਾ ਸੀਗਾ ਨਾਲ ਇਹਦੇ। ਖੜ੍ਹ ਜਾਓ, ਪਹਿਲਾਂ ਖੋਲ੍ਹ ਕੇ ਖੁੱਡਾ। ਆ ਜਾ, ਆ ਜਾ, ਆ ਜਾ। ਲਓ ਜੀ, ਪਹਿਲਾਂ ਆਹ ਬੱਚੇ ਬਹਾਤੇ ਆਪਾਂ ਤੇ ਉਹ ਉੱਧਰ ਉੱਡ ਗਿਆ, ਫੜਦੇ ਆ ਉਹਨੂੰ ਵੀ। ਉਹ ਬੈਠਾ, ਉਹ ਬਈ ਐਂ ਨਹੀਂ ਬਹਿਣਾ ਉਹਨੇ ਛਤਰੀ ਤੇ, ਉਹਦੇ ਚੇਪੀਆਂ ਚੂਪੀਆਂ ਲਾ ਕੇ ਫੇਰ ਬਿਠਾਇਆ ਕਰਾਂਗੇ ਉਹਦੇ। ਕੇਰਾਂ ਉਹਨੂੰ ਫੜ ਲੈਂਦੇ ਅੱਜ। ਖੁੱਡਾ ਖੋਲ੍ਹਤਾ ਬਈ ਆਪਾਂ। ਉਹ ਜੇ ਸਿੱਧਾ ਉੱਥੋਂ ਆਊਗਾ ਤਾਂ ਸਿੱਧਾ ਵੜ ਜੂਗਾ ਅੰਦਰ ਖੁੱਡੇ 'ਚ। ਵੇਖਦੇ ਆਉਂਦਾ, ਪਰ ਇਹਨੂੰ ਤੁਰਿਆ ਜਾਂਦਾ। ਆ ਜਾ, ਆ ਜਾ। ਹਜੇ ਉਹਨੂੰ ਪਤਾ ਨਹੀਂ ਬਈ ਬਾਹਰ ਦਾ ਇੱਧਰ ਵਾਰੀ ਆ। ਉੱਧਰ ਜਾਲੀ ਦੇ ਵਿੱਚ ਦੀ ਵੜਨ ਦੀ ਕੋਸ਼ਿਸ਼ ਕਰਦਾ। ਵੇਖੋ ਜੀ ਕਿੱਧਰ ਜਾਂਦਾ। ਲਓ, ਉਹ ਚੜ੍ਹ ਗਿਆ। ਇਹਨੂੰ ਫੜਨਾ ਪੈਣਾ, ਜੇ ਕੇਰਾਂ ਉੱਡ ਗਿਆ ਤੇ ਆਉਂਦਾ ਵੀ ਨਹੀਂ ਮੈਨੂੰ ਲੱਗਦਾ। ਹਜੇ ਇੱਕ ਵਾਰ ਵੀ ਛਤਰੀ ਤੇ ਬਿਠਾਇਆ ਇਹ, ਤੇ ਦੋ ਤਿੰਨ ਦਿਨ ਹੋ ਗਏ ਹੁਣ ਬਿਠਾਇਆ ਨਹੀਂ ਗਿਆ ਸੀ। ਉਹ ਕਿੱਧਰ ਉੱਡ ਗਿਆ? ਜਾ ਵੜਾ ਈ ਛਤਰੀ ਤੇ। ਲਓ, ਕਰੂ ਖਰਾਬ ਅੱਜ। ਉਹ ਬੱਚੇ ਨੂੰ ਫੜਦੇ ਸੀ ਬਾਈ, ਦੂਜੇ ਬੱਚੇ ਵੀ ਉੱਡ ਗਏ ਛਤਰੀ ਤੋਂ। ਆ ਆਉਂਦਾ, ਆ ਗਿਆ। ਇੱਕ ਹੋਰ ਬੈਠ ਗਿਆ ਉੱਡ ਕੇ ਤੇ ਦੂਜਾ ਉਹ ਆ ਗਿਆ।
ਲਓ ਜੀ, ਆਹ ਛਤਰੀ ਤੇ ਗਿਆ। ਉਹ ਵੀ ਆ ਗਿਆ। ਚੱਕ, ਹੋ ਗਏ ਟ੍ਰੇਨਡ। ਤੂੰ ਵੀ ਆ ਜਾ ਹੁਣ। ਬੜਾ ਤੇਜ਼ ਆ ਬੱਚਾ ਜਿਹਾ। ਲਓ। ਛਤਰੀ ਤੇ ਨਹੀਂ ਜਾਂਦਾ। ਖੁੱਡਾ ਖੋਲ੍ਹਤਾ ਜੀ, ਹੁਣ ਇੱਥੋਂ ਦੇਖਦੇ ਸਿੱਧਾ ਜਾਂਦਾ ਕਿ ਨਹੀਂ ਜਾਂਦਾ। ਲਓ, ਝਾਕਦਾ ਦੇਖ ਕਿਵੇਂ ਆ, ਜਿਵੇਂ ਖਾ ਜੂ ਹੁੰਦਾ। ਖਾ ਜਾਏਗਾ? ਚੱਲ ਫਿਰ ਅੰਦਰ, ਚੱਲ ਖੁੱਡੇ, ਚੱਲ ਖੁੱਡੇ 'ਚ। ਉਹ ਸਾਹਮਣੇ ਵਾਲਾ ਖੁੱਡਾ ਖੋਲ੍ਹ ਕੇ ਦੇਖਦੇ ਆਂ ਜੀ, ਉਹਦੇ 'ਚ ਜਾ ਵੜੂ ਤਾਂ। ਲੈ, ਹੁਣ ਆ ਜਾ, ਸੌਖਾ ਹੋ ਗਿਆ ਤੈਨੂੰ ਸਿੱਧਾ। ਚੱਲ। ਇਹ ਨਹੀਂ, ਅਜੇ ਵੀ ਉੱਤੇ ਹੀ ਬੈਠਾ। ਚਲੋ, ਆਹ ਖੁੱਡਾ ਦਿੰਨੇ ਲਾ ਆਪਾਂ। ਚੱਲ ਆ ਜਾ, ਤੇਰੇ ਲਾਵਾਂ ਚੇਪੀਆਂ ਫੜ ਕੇ ਤੈਨੂੰ। ਲਓ ਜੀ, ਕਰ ਲਿਆ ਬੱਚਾ ਕਾਬੂ। ਤੇ ਹੁਣ ਆਹ ਲਿਆਂਦੀ ਟੇਪ ਤੇ ਇਹ ਲਾ ਕੇ ਖੰਭਾਂ ਤੇ ਇਹਦੇ ਪਹਿਲਾਂ ਤਾਂ ਲਾਉਨੇ ਆ, ਫਿਰ ਬਿਠਾਵਾਂਗੇ ਇਹਨੂੰ ਛਤਰੀ ਤੇ। ਲਓ ਜੀ, ਲਾ ਤੀ ਚੇਪੀ, ਕਰੋ ਚੈੱਕ। ਬੰਨ੍ਹ ਤੇ ਖੰਭ ਇੰਨੇ ਚੇਪੀ ਨਾਲ, ਤੇ ਹੁਣ ਉੱਡਦਾ ਨਹੀਂ ਛਤਰੀ ਤੋਂ। ਲਓ ਜੀ, ਬਿਠਾ ਤੇ ਤਿੰਨੇ ਬੱਚੇ, ਹੁਣ ਤੀਜਾ ਵੀ ਬਿਠਾ ਤਾ ਨਾਲ। ਤੇ ਆਹ ਰਾਤ ਵਾਲਾ ਕੁੱਜਾ ਬਈ ਪਾਣੀ ਦਾ ਇੱਕ ਧਰ ਦਈਏ ਅੰਦਰ। ਤੇ ਦੂਜਿਆਂ ਦੇ ਅੰਦਰ ਹੈਗੇ ਆ ਕੁੱਜੇ। ਤੇ ਹੁਣ ਚੱਲਦੇ ਆਂ ਜੀ ਖੇਤ ਨੂੰ, ਕਰਦੇ ਆਂ ਕੋਈ ਕੰਮ ਧੰਦਾ ਜੇ ਕੋਈ ਰਹਿੰਦਾ ਹੋਇਆ ਉੱਥੇ ਖੇਤ। ਰਾਤ ਕੱਦੂ ਕੀਤਾ ਸੀਗਾ ਤੇ ਉਹਦੀ ਵੱਟਾਂ ਵੁੱਟਾਂ ਚੜ੍ਹਾਉਣੀਆਂ ਪੋਚਣ ਵਾਲੀਆਂ ਰਹਿੰਦੀਆਂ। ਲਓ ਜੀ, ਆ ਗਏ ਬਾਬਿਓ ਖੇਤ। ਤੇ ਆਹ ਵਾਹਣ ਦੀਆਂ ਪੋਚਦੇ ਆਂ ਵੱਟਾਂ ਆਪਾਂ। ਤੇ ਝੋਨਾ ਆਪਣਾ ਰਹਿ ਗਿਆ ਬਸ ਇੰਨਾ ਕੁ, ਤੇ 1 ਕਿੱਲਾ, ਪੌਣਾ ਕੁ ਕਿੱਲਾ। ਤੇ ਇਹਦੀਆਂ ਵੱਟਾਂ ਪੋਚ ਦਈਏ। ਰਾਤ ਕੱਦੂ ਕਰਕੇ ਗਏ ਸੀ ਇਹਦਾ। ਲਓ ਬਾਬਿਓ, ਆ ਗਏ ਖੇਤੋਂ ਘਰੇ ਤੇ ਆ ਸਭ ਤੋਂ ਪਹਿਲਾਂ ਤਾੜ ਦਈਏ ਬੱਚੇ ਆਪਾਂ ਅੰਦਰ। ਬੱਚਿਆਂ ਨੂੰ ਬਾਈ ਛਤਰੀ ਤੋਂ ਲਾਹ ਕੇ ਜਾਲ 'ਚ ਤਾੜ ਗਏ ਸੀ ਤੇ ਕਰ ਦਈਏ ਇਹਨਾਂ ਨੂੰ ਖੁੱਡੇ ਦੇ ਵਿੱਚ। ਆ ਜਾਓ ਬਈ, ਕਰਾ ਦਈਏ ਸ਼ੌਂਕ ਇਹਨਾਂ ਦਾ ਵੀ, ਲਾਲ ਚੀਨਾ ਜਾਂ ਖੱਟੀਆਂ ਅੱਖਾਂ ਦਾ। ਆਹ ਤਾਂ ਪੀਚਰੂ ਜਿਹਾ, ਚਿੱਟੀਆਂ ਅੱਖਾਂ ਇਹਦੀਆਂ।
ਆਹ ਹੈਗਾ ਸ਼ਾਹ ਅੱਖਾ ਬਈ। ਤੇ ਇੱਧਰ ਦੋ ਕਬੂਤਰ ਬੈਠ ਗਏ ਆਪਣੇ, ਇੱਕ ਰੱਤਾ ਬੈਠ ਗਿਆ ਤੇ ਇੱਕ ਕਾਲਾ ਚੀਨਾ ਬੈਠ ਗਿਆ ਲਾਲ ਲਕੀਰਾਂ ਦਾ। ਤੇ ਬੱਚਾ ਆਪਣਾ ਉੱਡ ਕੇ ਉੱਥੇ ਫੇਰ ਬੈਠ ਗਿਆ ਕੋਠੀ ਤੇ। ਤਿੰਨ ਕਬੂਤਰ ਫਿਰਦੇ ਆਪਣੇ, ਆ ਜਾਂਦਾ ਇੱਕ ਟੂਸਿਆਂ ਵਾਲਾ ਤੇ ਇੱਕ ਝਰੀਟਾਂ ਵਾਲਾ ਤੇ ਇੱਕ ਝਾਲਰ ਟੂਸੇ ਵਾਲਾ। ਆਹ ਕਬੂਤਰ ਬੈਠ ਗਏ ਆਪਣੇ ਦੋਨੇ, ਰੱਤਾ ਤੇ ਕਾਲਾ ਚੀਨਾ। ਤੇ ਇੱਧਰ ਬਾਈ ਦਾਣੇ ਪਾ ਦਈਏ ਟਰੇ ਦੇ ਵਿੱਚ। ਤੇ ਲੱਗੇ ਆ ਬਈ ਪਾਣੀ ਪਾਉਣ, ਤੇ ਅੱਜ ਪਾਣੀ ਦੇ ਵਿੱਚ ਪਾਵਾਂਗੇ ਵੀਰੇ ਐਪਲ ਸੇਬ ਦਾ ਸਿਰਕਾ। ਸਾਰੇ ਬਾਲਟੀ ਦੇ ਵਿੱਚ ਇਹ ਤਿੰਨ ਕੁ ਢੱਕਣ ਪਾ ਦਾਂਗੇ। ਲਓ ਜੀ, ਪਾਤਾ ਵਿੱਚ ਇਹਦੇ, ਇਹਨੂੰ ਹਿਲਾ ਲਈਏ ਕੇਰਾਂ ਚੰਗੀ ਤਰ੍ਹਾਂ। ਤੇ ਇਹ ਤੋਂ ਬਾਅਦ ਪਾ ਦਾਂਗੇ ਕੁੱਜਿਆਂ ਦੇ ਵਿੱਚ। ਧਰ ਦਈਏ ਜੀ ਪਹਿਲਾਂ ਇੱਧਰਲੇ ਖੁੱਡੇ 'ਚ। ਤੇ ਇੱਧਰੋਂ ਇੱਕ ਕਬੂਤਰੀ ਚੱਕ ਕੇ ਲੈਣੀ ਆਪਾਂ ਥੱਲੇ, ਪਾਉਣੇ ਉਹਨੂੰ ਬਦਾਮ ਬਦੂਮ। ਲਓ ਜੀ, ਬੈਠ ਗਏ ਜੀ ਆਪਣੇ ਦੂਜੇ ਕਬੂਤਰ ਵੀ ਤਿੰਨੇ, ਤੇ ਲਾ ਲਈਏ ਇਹਨਾਂ ਨੂੰ ਥੱਲੇ। ਲਓ ਬਾਬਿਓ, ਆ ਗਏ ਖੇਤ, ਚਾਹ ਲੈ ਕੇ ਆਏ ਸੀਗੇ। ਚੱਲੀ ਜਾਂਦੀ ਮੋਟਰ, ਲਾਈਟ ਆਈ ਆ ਹੁਣ, ਆ ਜਾਂਦਾ ਪਾਣੀ। ਪਏ ਆ ਬਈ ਛਾਵੇਂ ਮੰਜਾ ਡਾਹੀ। ਤੇ ਹੋ ਜਾਂਦੇ ਬਾਈ ਝੋਨਾ ਲਾਉਣ। ਤੇ ਝੋਨਾ ਬਾਈ ਆਪਣਾ ਇੱਧਰੋਂ ਸਾਰੀ ਆ ਲਾਈਨ ਲੱਗ ਗਈ, ਬਸ ਆਹ ਰਹਿ ਗਿਆ। ਇੱਥੋਂ ਵੀ ਆਹ ਥਾਂ ਛੱਡਿਆ ਵਾ ਉਹ ਪਨੀਰੀ ਦਾ ਕੱਦੂ ਕਰਨ ਵਾਸਤੇ, ਤੇ ਹੁਣ ਉਹ ਚ ਲੱਗ ਗਿਆ ਲਾਉਣ। ਤੇ ਅੱਜ ਨਹੀਂ ਕੱਲ੍ਹ ਨੂੰ ਤਾਂ 10 ਵਜੇ ਨਿਬੜ ਹੀ ਜਾਊ ਆਪਣਾ। ਇਹ ਤੋਂ ਬਾਅਦ ਆਪਣਾ ਦੂਜਾ ਖੇਤ ਰਹਿ ਜਾਊਗਾ, ਉਹ ਉੱਥੇ ਮੱਕੀ ਬੀਜੀ ਵੀ ਆ। ਉਹ ਸਾਹਮਣੇ ਜਿੱਥੇ ਟਰੈਕਟਰ ਚੱਲੀ ਜਾਂਦਾ ਤੂੰ ਪਰਲੇ ਪਾਸੇ ਮੱਕੀ ਦਿਖੀ ਜਾਂਦੀ ਹੈ ਨਾ, ਉਹ ਉੱਥੇ ਰਹਿ ਜਾਣਗੇ ਆਪਣੇ ਬਈ। ਉੱਥੇ ਲਾਵਾਂਗੇ ਆਪਾਂ 26 ਝੋਨਾ।
ਤੇ ਆਪਣਾ ਹੁਣ ਆਹ ਕਿਆਰੇ ਵਿੱਚ ਪਾਣੀ ਪਈ ਜਾਂਦਾ, ਪਾਣੀ ਬਸ ਅੱਧਾ ਘੰਟਾ ਪਾ ਕੇ ਤੇ ਆਪਾਂ ਝੋਨੇ 'ਚ ਛੱਡ ਜਾਣਾ, ਫਿਰ ਚੱਲਾਂਗੇ ਘਰਾਂ ਨੂੰ। ਲਓ ਬਈ, ਲੈ ਆ ਖੇਤ ਬਣਾ ਕੇ ਨਿੰਬੂ ਪਾਣੀ ਬਾਈ, ਆਪਣੇ ਝੋਨੇ ਵਾਲੇ ਬਾਈਆਂ ਵਾਸਤੇ ਹੀ। ਆ ਜਾਓ ਬਾਈ ਓਏ, ਪਾਣੀ ਪੀ ਲਓ। ਚਲੋ ਵੇਖਦੇ ਆਂ ਵੀ ਪਾਣੀ ਪੂਣੀ ਵੀ ਬਦਲਣ ਵਾਲਾ ਆਪਣਾ। ਲਓ ਜੀ, ਆ ਗਏ ਆ ਘਰੇ ਖੇਤੋਂ। ਤੇ ਸਾਹਮਣੇ ਵੇਖੋ ਪਹਿਲਾਂ ਤਾਂ ਬੱਚਾ ਨੀਲਾ ਹਜੇ ਤੱਕ ਨਹੀਂ ਫੜਿਆ ਗਿਆ ਬਈ, ਜਦੋਂ ਕੋਲੇ ਜਾਂਦੇ ਉਦੋਂ ਹੀ ਉੱਡ ਜਾਂਦਾ। ਲਓ, ਇਹਦੇ ਲੱਛਣ ਹੀ ਹੈ ਨਹੀਂ ਅੱਜ ਘਰੇ ਆਉਣ ਦੇ। ਕੱਲ੍ਹ ਵੀ ਨਹੀਂ ਫੜਿਆ ਗਿਆ ਤੇ ਅੱਜ ਵੀ ਨਹੀਂ ਫੜਿਆ ਜਾਂਦਾ। ਇਹ ਹੁਣ ਕਿੱਧਰ ਗਿਆ? ਪਤਾ ਨਹੀਂ ਕਿੱਥੇ ਬੈਠ ਗਿਆ ਫੇਰ ਬਈ ਉੱਡ ਕੇ। ਕੱਲ੍ਹ ਨੂੰ ਦਿਨੇ ਤਾਂ ਇਹ ਫੜਿਆ ਹੀ ਨਹੀਂ ਜਾਂਦਾ, ਜੇ ਰਾਤ ਨੂੰ ਫੜਿਆ ਗਿਆ ਤਾਂ ਫੜਿਆ ਗਿਆ, ਤੇ ਰਾਤ ਨੂੰ ਤਾਂ ਦਿਨੇ ਤਾਂ ਇਹ ਫੜਿਆ ਹੀ ਨਹੀਂ ਜਾਂਦਾ। ਉਹ ਬੈਠ ਗਿਆ ਸਾਹਮਣੇ, ਉਹ ਬੈਠਾ। ਇਹਨੂੰ ਕੱਢੇ ਨਹੀਂ ਕਰਨਾ ਯਾਰ, ਤੇ ਉੱਡਦਾ ਵੀ ਹੈ ਨਹੀਂ ਬਾਕੀ। ਇਹਦੀ ਵੀ ਲਾਟਰੀ ਕੱਢਣੀ ਪੈਣੀ ਆ। ਤੇ ਕਰ ਦਈਏ ਜੀ ਹੁਣ ਅੱਜ ਦੇ ਬਲੌਗ ਦੀ ਸਮਾਪਤੀ। ਤੇ ਕੁੱਜੇ ਕਾਜੇ ਰਹਿੰਦੇ ਆ ਕੱਢਣ ਵਾਲੇ, ਉਹ ਕੱਢ ਦਿੰਨੇ ਬਾਹਰ। ਤੇ ਇਸ ਤੋਂ ਬਾਅਦ ਵਲੌਗ ਦੀ ਸਮਾਪਤੀ। ਤੇ ਵੀਡੀਓ ਵੇਖਿਆ ਕਰੋ ਬਾਈ, ਵੱਧ ਤੋਂ ਵੱਧ ਸਪੋਰਟ ਕਰਿਓ। ਤੇ ਧੰਨਵਾਦ ਬਾਈ ਸਾਰੇ ਭਰਾਵਾਂ ਦਾ ਜਿਹੜੇ ਵੀਡੀਓ ਵੇਖਦੇ ਆਪਣੇ।